ਆਹ ਦੇਖੋ, ਹੁਣ ਜਦੋਂ ਵੀ ਕੋਈ ਗੱਡੀ ਖੜਨੀ ਆ ਤਾਂ ਉਹਦੀ ਮਜਬੂਰੀ ਆ ਰੋਡ ਤੇ ਗੱਡੀ ਖੜਾਉਣ ਦੀ, ਕਿਉਂਕਿ ਸਾਈਡ ਤੇ ਜਗ੍ਹਾ ਨਾ ਹੋਣ ਕਰਕੇ, ਜੇ ਹੁਣ ਸਾਈਡ ਤੇ ਜਗ੍ਹਾ ਖਾਲੀ ਹੋਊਗੀ ਤਾਂ ਗੱਡੀ ਫਿਰ ਜਿਹੜੀ ਆ ਇਹ ਥੱਲੇ ਖੜੂਗੀ। ਸਾਡੇ ਜਿਹੜੀ ਪੰਚਾਇਤ ਦੇ ਵੱਲੋਂ ਅੱਜ ਤਾਂ ਜਿਹੜੀ ਇਹਦੀ ਨਿਮਰਤਾ ਸਹਿਤ ਕਹਿੰਦੇ ਬੇਨਤੀ ਵੀ ਕੀਤੀ ਜਾ ਰਹੀ ਆ, ਪਰ ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਫੇਰ ਜਿਹੜਾ ਸਾਰਾ ਸਮਾਨ ਦੁਕਾਨਦਾਰ ਇਸ ਤਰ੍ਹਾਂ ਬਾਹਰ ਰੱਖਦੇ ਨੇ, ਉਹ ਕਹਿੰਦੇ ਵੀ ਫੇਰ ਅਸੀਂ ਇਹ ਪ੍ਰਸ਼ਾਸਨ ਨੂੰ ਨਾਲ ਲਿਆ ਕੇ ਅੰਦਰ ਕਰਾਵਾਂਗੇ। ਤੇ ਹੁਣ ਅੱਜ ਸਮੁੱਚੀ ਪੰਚਾਇਤ ਆ ਜਿਹੜੀ, ਉਹ ਸਾਰੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰ ਰਹੀ ਆ।
ਸਾਰੀਆਂ ਦੁਕਾਨਦਾਰਾਂ ਦੇ ਬੋਰਡ ਬਾਹਰ ਸੜਕ ਤੇ।
ਜਿਹੜੇ ਤਾਂ ਸਿਆਣੇ ਦੁਕਾਨਦਾਰ ਆ ਜੀ, ਉਹ ਤਾਂ ਸਮਝ ਰਹੇ ਨੇ ਗੱਲ ਨੂੰ ਤੇ ਮੰਨ ਰਹੇ ਨੇ, ਪਰ ਵਿੱਚ ਕੁਝ ਕੁ ਜਿਹੜੇ ਦੁਕਾਨਦਾਰ ਨੇ ਉਹ ਬਹਿਸ ਕਰ ਰਹੇ ਨੇ।
ਕਿਸੇ ਨਾਲ ਕੋਈ ਮਹਿਸੂਸ ਕਰਦਾ, ਕੋਈ ਘੱਟ ਮਹਿਸੂਸ ਕਰਦਾ, ਕੋਈ ਵੱਧ ਕਰਦਾ। ਕਿਰਪਾ ਕਰਕੇ ਪੰਚਾਇਤ ਵੱਲੋਂ ਅਸੀਂ ਬੇਨਤੀ ਆ, ਜੋ ਕਲੋਨੀ ਖੋਲੀ ਆ, ਤੁਹਾਨੂੰ ਟਾਈਮ ਆ, ਜਗ੍ਹਾ ਤੁਹਾਨੂੰ ਅਸੀਂ ਦਿੰਦੇ ਆ, ਕੋਲੇ ਖੜ ਕੇ ਉੱਥੇ ਆਪਦੀ ਰੇਹੜੀ ਲਾਓ।
ਬਣਾ ਕੇ ਦੁਕਾਨ ਦੀ ਉੱਥੇ ਬਣਾ ਕੇ ਲਾ ਲਓ।
ਜਿਹਨੇ ਦੁਕਾਨ ਲੈਣੀ ਆ, ਦੁਕਾਨ ਲੈ ਲਿਓ ਆਪਣੀ ਮਰਜ਼ੀ, ਠੀਕ ਆ ਨਾ ਗੱਲ?
ਇੱਕ ਦੋ ਦਿਨ ਤੁਹਾਨੂੰ ਰੋਕਾ।
ਹਾਂ, ਹਾਂ।
ਡੀਨ ਪੈ ਗਈ।
ਮਾਰਕੀਟ ਬਣ ਜਾਣੀ ਆ ਤੁਹਾਡੀ।
ਬੰਦੇ ਨੂੰ ਪਤਾ ਲੱਗ ਹੀ ਜਾਣਾ ਵੀ ਹਾਂ। ਰੇਹੜੀਆਂ ਉੱਤੇ ਖੜਨ ਲੱਗ ਗਈ ਜਾ ਕੇ।
ਚਲੋ।
ਨਹੀਂ, ਹੁਣ ਬਹੁਤ ਜ਼ਿਆਦਾ ਵੱਧ ਗਿਆ ਸੀਗਾ ਜੀ ਹੁਣ, ਤੇ ਟ੍ਰੈਫਿਕ ਦੀ ਬੜੀ ਸਮੱਸਿਆ ਆਉਂਦੀ ਸੀਗੀ, ਤੇ ਬਾਕੀ ਇੱਥੇ ਆਏ ਦਿਨ ਲੜਾਈ ਝਗੜੇ ਵੀ ਹੁੰਦੇ ਰਹਿੰਦੇ ਸੀਗੇ। ਪਰ ਇਹ ਸਾਰਾ ਪੰਚਾਇਤ ਦੇ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਨਾਲ ਅੱਡੇ ਦੀ ਜਿਹੜੀ ਕਮੇਟੀ ਬਣੀ ਹੋਈ ਆ, ਉਹਨਾਂ ਦੇ ਸਹਿਯੋਗ ਨਾਲ ਇਹ ਸਾਰਾ ਉਪਰਾਲਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ।
ਤੇ ਬਾਕੀ ਆਪਾਂ ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਦੁਕਾਨਦਾਰ ਭਰਾਵਾਂ ਦਾ ਵੀ ਬਾਅਦ ਚ ਜਿਹੜੇ ਇੱਕ ਇਸ ਤਰ੍ਹਾਂ ਸੜਕ ਤੱਕ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੈ, ਉਹਨਾਂ ਦਾ ਪੱਖ ਵੀ ਲਵਾਂਗੇ ਵੀ ਤੁਸੀਂ ਕੀ ਤੁਹਾਡੀ ਦੁਕਾਨਦਾਰੀ ਇਸ ਤਰ੍ਹਾਂ ਜ਼ਿਆਦਾ ਚੱਲਦੀ ਆ ਵੀ ਜਾਂ ਫਿਰ ਕੋਈ ਹੋਰ ਕਾਰਨ ਆ ਵੀ ਜਿਹੜਾ ਤੁਸੀਂ ਇੰਨਾ ਸਮਾਨ ਸੜਕ ਤੱਕ ਰੱਖਦੇ ਹੋ।
ਅਸੀਂ ਬਹੁਤ ਖੁਸ਼ ਹਾਂ। ਅਸੀਂ ਸ਼ਾਮ ਵੇਲੇ ਸਾਡੇ ਨਾਲ ਬੱਚੇ ਵੀ ਹੁੰਦੇ ਆ, ਘਰ ਦੇ ਵੀ ਹੁੰਦੇ ਆ, ਕਈ ਵਾਰ ਸਾਨੂੰ ਇੰਨੀ ਪਰੇਸ਼ਾਨੀ ਆਉਂਦੀ ਆ ਹੱਦੋਂ ਵੱਧ ਕੇ। ਹੁਣ ਜੇ ਇੱਧਰ ਰੇਹੜੀਆਂ ਲੱਗੀਆਂ, ਸਾਨੂੰ ਬ੍ਰੇਕਾਂ ਰੋਡ ਤੇ ਮਾਰਨੀਆਂ ਪੈਂਦੀਆਂ, ਸਾਨੂੰ ਪਿੱਛੋਂ ਆ ਕੇ ਕੋਈ ਵੀ ਠੋਕ ਸਕਦਾ। ਅਸੀਂ ਬਹੁਤ ਖੁਸ਼ ਹਾਂ ਪੰਚਾਇਤ ਵੱਲੋਂ ਵੀ ਇਹਨਾਂ ਨੇ ਬਹੁਤ, ਹਾਂਜੀ, ਬਹੁਤ ਧੰਨਵਾਦੀ ਹਾਂ ਅਸੀਂ ਉਹਨਾਂ ਦੇ, ਬਹੁਤ ਹੱਦੋਂ ਵੱਧ ਕੇ ਧੰਨਵਾਦੀ ਹਾਂ, ਉਹਨਾਂ ਨੇ ਬਹੁਤ ਵਧੀਆ ਕੰਮ ਕਰਿਆ ਜੀ।
ਪੱਤਰਕਾਰ ਸਾਹਿਬ, ਲੇਟ ਪਹੁੰਚਦੇ ਹੋ ਤੁਸੀਂ।
ਉਹ ਅਸੀਂ ਤਾਂ ਸਾਜਰੇ ਦੇ ਆਏ ਆ ਭਰਾ।
ਹਾਂ, ਇਹ ਸਾਡਾ ਭਰਾ ਜੀ ਮੇਰਾ ਪੱਤਰਕਾਰ ਤੇ।
ਇਹ ਨਾ ਬਹੁਤ ਵਧੀਆ ਕੀਤਾ ਪੰਚਾਇਤ ਨੇ ਜਿਹੜਾ ਕੰਮ ਕੀਤਾ, ਇਹ ਬਹੁਤ ਵਧੀਆ। ਹੁਣ ਪੰਚਾਇਤ ਨੇ ਫੈਸਲਾ ਲਿਆ ਜਿਹੜਾ ਲਿਆ ਨਾ, ਫੈਸਲਾ ਬਹੁਤ ਵਧੀਆ ਲਿਆ। ਅੱਜ ਤੋਂ 11 ਸਾਲ ਪਹਿਲਾਂ ਤੁਸੀਂ ਆਪ ਬਲਜੀਤ ਸਿੰਘ ਕਰਾਇਆ ਸੀ ਇਹ ਕੰਮ, ਪਰ ਹੁਣ ਉਸ ਤੋਂ ਬਾਅਦ 11 ਸਾਲਾਂ ਤੋਂ ਬਾਅਦ ਇਹ ਹੁਣ ਕਾਰਵਾਈ ਹੋਈ ਆ।
ਸਾਡੇ ਜੀ ਮੈਂਬਰ ਨੇ ਨਵੇਂ ਬਣੇ ਨੇ ਬਲਦੇਵ ਸਿੰਘ। ਬਲਦੇਵ ਸਿੰਘ ਜੀ, ਇਹਦੇ ਬਾਰੇ ਤੁਸੀਂ ਕੀ ਸੋਚ ਕੇ ਇਹ ਐਕਸ਼ਨ ਲਿਆ ਜੀ?
ਵਧੀਆ ਜੀ, ਇੱਥੇ ਹੁਣ ਜਿਹੜੇ ਬਿਹਾਰੀ ਸੀਗੇ, ਉਹ ਕਹਿੰਦੇ ਜੀ ਤੁਹਾਡਾ ਚੰਡੀਗੜ੍ਹ ਵਾਲਾ ਹਾਲ ਕਰਾਂਗੇ ਜੀ। ਹਾਂਜੀ, ਤਾਂ ਕਰਕੇ ਹਾਂ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ ਇਹਨਾਂ ਦੇ, ਉਹਨਾਂ ਕਰਕੇ ਫਿਰ ਇਹ ਕਾਰਵਾਈ ਹੋ ਗਈ ਜੀ।
ਯਾਨੀ ਸਾਰੇ ਲੋਕ ਖੁਸ਼ ਨੇ?
ਸਾਰੇ ਲੋਕ ਖੁਸ਼ ਨੇ ਜੀ।
ਇਹ ਜੀ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਆਪਾਂ ਪੱਖ ਲਵਾਂਗੇ ਦੁਕਾਨਦਾਰ ਭਰਾਵਾਂ ਦਾ ਵੀ, ਵੀ ਤੁਸੀਂ ਜਿਹੜਾ ਇੰਨਾ ਵੀ ਤੁਸੀਂ ਕੀ ਕਾਰਨ ਕੀ ਆ, ਮਤਲਬ ਵੀ ਹੁਣ ਤੁਸੀਂ ਇਹਦੇ ਨਾਲ ਸਾਡੇ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ ਹੈਗੇ?
ਹਾਂਜੀ ਵੀਰ ਜੀ, ਆਪਾਂ ਤਾਂ ਵੀਰ ਜੀ ਐਂ ਕਹਿੰਦੇ ਆ ਜੀ ਵੀ ਆਪਣਾ 6-7 ਸਾਲ ਹੋ ਗਏ ਜਿਹੜੇ ਖੜਦਿਆਂ ਨੂੰ। ਚਲੋ ਇਹ ਭਈਏ ਨੇ ਕੁਛ ਕਹਿਤਾ ਕਿਸੇ ਨੂੰ, ਕੋਈ ਗੱਲ ਨਹੀਂ, ਕਿਵੇਂ ਬਾਕੀ ਸਰਪੰਚ ਕਹਿਣਗੇ, ਆਪਾਂ ਤਾਂ ਨਾਲ ਆ ਸਾਰਿਆਂ ਦੇ ਪਿੰਡ ਦੇ।
ਯਾਨੀ ਥੋੜਾ ਜਿਹਾ ਤਾਂ ਮਗਰ ਹੋਣਾ ਚਾਹੀਦਾ। ਮਤਲਬ ਮੈਂ ਉਹ ਸਬਜ਼ੀ ਵਾਲੇ ਲਾਲੇ ਨੂੰ ਪਰਸੋਂ ਬਹੁਤ ਮਿੰਨਤ ਤਰਲਾ ਕੀਤਾ ਉਹਦਾ।
ਹਾਂਜੀ।
ਮੈਂ ਕਿਹਾ ਤੂੰ ਹੋਰਾਂ ਨੂੰ ਵੀ ਖਰਾਬ ਕਰੇਂਗਾ, ਉਹ ਸੜਕ ਦੇ ਉੱਪਰ ਹੀ ਆ ਗਿਆ ਜਮਾਂ ਹੀ ਉਹ ਸਬਜ਼ੀ ਵਾਲਾ।
ਹਾਂਜੀ।
ਪਰ ਉਹਨੇ ਮੇਰੀ ਅਣਗੌਲੀ ਕਰਤੀ ਗੱਲ। ਫਿਰ ਹੈ ਤਾਂ ਧੱਕਾ ਹੀ ਆ ਯਾਰ ਥੋੜਾ, ਜਿਹੜੇ ਜ਼ਿਆਦੇ ਸੜਕ ਰੋਕੀ ਬੈਠੇ ਹੋ।
ਧੱਕਾ ਜੀ, ਧੱਕਾ ਜੀ। ਆਪਾਂ ਮੰਨਦੇ ਆ ਜੀ ਵੀ ਬੈਕ ਥੋੜਾ ਕਰਦਾ, ਪਰ ਹੁਣ 6-7 ਸਾਲ ਦਾ ਅੱਡਾ ਹੁਣ ਕਹਿੰਦਾ ਨਹੀਂ ਬਣਨਾ ਇੰਨੀ ਛੇਤੀ।
ਥੋੜਾ ਜਿਹਾ ਤਾਂ ਹਟਣਾ ਚਾਹੀਦਾ ਨਾ, ਤਾਂ 8-10 ਫੁੱਟ ਦਾ ਮਤਲਬ।
10 ਫੁੱਟ ਚਾਹੀਦਾ ਜੀ, ਪੂਰੇ 10 ਫੁੱਟ ਪੂਰਾ ਚਾਹੀਦਾ।
ਧੰਨਵਾਦ ਜੀ। ਵੈਸੇ ਤਾਂ ਦੁਕਾਨਦਾਰ ਭਰਾ ਵੀ ਖੁਸ਼ ਨੇ ਇਸ ਗੱਲ ਤੋਂ, ਪਰ ਜਿੰਨਿਆਂ ਨਾਲ ਹੁਣ ਤੱਕ ਆਪਾਂ ਗੱਲ ਕੀਤੀ ਹੈ ਜੀ ਭਰਾਵਾਂ ਨਾਲ ਜਾਂ ਜਿਹੜੇ ਰਸਤੇ 'ਚ ਲੰਘ ਰਹੇ ਨੇ, ਸਾਰੇ ਹੀ ਖੁਸ਼ ਨੇ। ਤੇ ਥੋੜਾ ਜਿਹਾ ਜ਼ਿਆਦੇ ਨਜਾਇਜ਼ ਸੜਕ ਤੱਕ ਆਉਣ ਕਰਕੇ ਫਿਰ ਇਹ ਸਮੱਸਿਆ ਕਾਫੀ ਵੱਧ ਗਈ ਸੀਗੀ ਟ੍ਰੈਫਿਕ ਦੀ, ਤੇ ਜਿਹਦੇ ਕਰਕੇ ਇਹ ਥੋੜਾ ਜਿਹਾ ਹੁਣ ਇਹਨਾਂ ਨੂੰ ਸਮਝਾਇਆ ਸਾਰੀ ਮਾਰਕੀਟ ਵਾਲੇ ਭਰਾਵਾਂ ਨੂੰ, ਤੇ ਹੁਣ ਥੋੜਾ ਥੋੜਾ ਸਾਰੇ ਮਗਰ ਕਰ ਰਹੇ ਨੇ ਇਹ। ਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ ਦੁਕਾਨਦਾਰ ਭਰਾਵਾਂ ਦਾ, ਜਿਹੜੇ ਸਮਝ ਗਏ ਨੇ ਇਸ ਗੱਲ ਨੂੰ। ਇਹ ਆਹ ਸਾਡੇ ਸਰਪੰਚ ਸਾਹਿਬ ਨੇ ਪੱਖੋਵਾਲ ਦੇ। ਇਹ ਜੀ ਕੀ ਤੁਸੀਂ ਉਹ ਸੋਚ ਕੇ ਮਤਲਬ ਕਰ ਰਹੇ ਹੋ?
ਅਸੀਂ ਵੀਰ ਗੱਲ ਪਤਾ ਕੀ ਆ, ਅੱਡੇ ਦੀ ਆਵਾਜਾਈ ਦਾ ਬਹੁਤ ਵਿਘਨ ਪੈਂਦਾ। ਸਾਡਾ ਚੌਂਕ ਸਾਰੀਆਂ ਰੇਹੜੀਆਂ ਨਾਲ ਭਰਿਆ ਪਿਆ ਵਾ, ਉੱਥੇ ਕੋਈ ਵੀ ਬਹੁਤ ਵੱਡਾ ਹਾਦਸਾ ਵਾਪਰਨ ਦੇ ਕਾਰਨ ਹੈਗੇ। ਇਸ ਕਰਕੇ ਅਸੀਂ ਸਟੈਂਡ ਲਏ ਆ ਪਿੰਡ ਲੈਵਲ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ, ਜਿਹੜੀ ਆਪਣੇ ਅੱਡਾ ਯੂਨੀਅਨ ਆ, ਅੱਡਾ ਯੂਨੀਅਨ ਦੇ ਸਹਿਯੋਗ ਨਾਲ ਅਸੀਂ ਇਹ ਫੈਸਲਾ ਲਿਆ ਵਾ ਵੀ ਅਸੀਂ ਕੋਈ ਵੀ ਸੜਕ ਦੇ ਹਾਂਜੀ, ਹਾਂਜੀ, ਬਿਲਕੁਲ ਨਾਲ ਆ ਜੀ।
ਯੂਨੀਅਨ ਵੀ ਨਾਲ ਆਪਣੇ? ਫਿਰ ਤਾਂ ਕੁਛ ਦੁਕਾਨਦਾਰ ਹੀ ਖਰਾਬ ਕਰ ਰਹੇ ਨੇ।
ਹਾਂਜੀ, ਜਿਹੜੇ ਦੁਕਾਨਦਾਰ ਖਰਾਬ ਕਰਦੇ ਆ, ਅਸੀਂ ਪ੍ਰਸ਼ਾਸਨ ਦੀ ਮਦਦ ਲਵਾਂਗੇ, ਪ੍ਰਸ਼ਾਸਨ ਦੀ ਮਦਦ ਨਾਲ ਉਹਨਾਂ ਤੇ ਵੀ ਕਾਬੂ ਪਾਇਆ ਜਾਊਗਾ।